ਫਿਲੌਰ ਦੇ ਨਜ਼ਦੀਕੀ ਪਿੰਡ ਮੁਆਈ ਦੇ ਬੱਸ ਸਟੈਂਡ ਨਜ਼ਦੀਕ ਸਵਿਫਟ ਕਾਰ ਅਤੇ ਆਟੋ ਦਰਮਿਆਨ ਹੋਈ ਟੱਕਰ ਵਿੱਚ ਆਟੋ ਸਵਾਰ ਸਵਾਰੀਆਂ ਦੇ ਜ਼ਖਮੀ ਹੋਣ ਦੀ ਸੂਚਨਾ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਸਵਿਫਟ ਕਾਰ ਨੂੰ ਇੱਕ ਪੁਲਿਸ ਮੁਲਾਜ਼ਮ ਚਲਾ ਰਿਹਾ ਸੀ, ਜੋ ਕਿ ਖੁਦ ਵੀ ਜ਼ਖਮੀ ਹੋ ਗਿਆ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਸਵਿਫਟ ਸਵਾਰ ਫਿਲੌਰ ਤੋਂ ਨੂਰਮਹਿਲ ਵਾਲੀ ਸਾਈਡ ਜਾ ਰਹੀ ਸੀ ਕਿ ਅਚਾਨਕ ਆਟੋ ਨਾਲ ਟੱਕਰ ਹੋ ਗਈ। ਉਹਨਾਂ ਦੱਸਿਆ ਕਿ ਸਵਿਫਟ ਕਾਰ ਵਿੱਚੋਂ ਸ਼ਰਾਬ ਅਤੇ ਪੁਲਿਸ ਮੁਲਾਜ਼ਮ ਦੀ ਟੋਪੀ ਮਿਲੀ ਹੈ, ਜਦਕਿ ਗੱਡੀ ਉੱਪਰ ਪੰਜਾਬ ਪੁਲਿਸ ਦਾ ਸਟਿੱਕਰ ਵੀ ਲੱਗਿਆ ਹੋਇਆ ਸੀ। ਲੋਕਾਂ ਮੁਤਾਬਕ ਸਵਿਫਟ ਸਵਾਰ ਪੁਲਿਸ ਮੁਲਾਜ਼ਮ ਨੇ ਦਾਰੂ ਪੀਤੀ ਹੋਈ ਸੀ। ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਏਐਸਆਈ ਅਸ਼ੋਕ ਕੁਮਾਰ ਨੇ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ, ਜਿੱਥੇ ਕਿ ਡਾਕਟਰਾਂ ਨੇ ਉਹਨਾਂ ਦੀ ਹਾਲਤ ਨੂੰ ਵੇਖਦੇ ਹੋਏ ਜਲੰਧਰ ਰੈਫਰ ਕਰ ਦਿੱਤਾ। ਪੁਲਿਸ ਅਧਿਕਾਰੀਆਂ ਮੁਤਾਬਕ ਜ਼ਖਮੀਆਂ ਦੀ ਪਹਿਚਾਣ ਜੀਵਨ ਲਾਲ ਬਿਲਗਾ, ਜਗੀਰ ਸਿੰਘ ਪਿੰਡ ਮੁਆਈ ਅਤੇ ਸੁਰਿੰਦਰ ਕੌਰ ਬਿਲਗਾ ਵਜੋਂ ਹੋਈ ਹੈ। ਫਿਲੌਰ ਤੋਂ ਕੈਮਰਾਮੈਨ ਵਿਜੇ ਮਾਨ ਨਾਲ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਜੀ ਹਾਂਜੀ, ਮੈਂ ਫਿਲੌਰੋਂ ਮੈਂ ਵੀ ਆਇਆ ਸੀਗਾ ਬੱਸ ਦੇ ਵਿੱਚ। ਬੱਸ ਜਾ ਕੇ ਮੁਆਈ ਜਿੱਦਾਂ ਵੀ ਰੁਕਿਆ ਆ ਕੇ, ਤਾਂ ਉਤਰਨ ਦੇ ਨਾਲ ਹੀ ਮੈਂ ਸਾਈਕਲ ਆਪਣਾ ਚੱਕਿਆ। ਜਿੱਦਾਂ ਹੀ ਸਾਈਕਲ ਚੱਕਿਆ, ਪਟਾਕਾ ਵੱਜਿਆ ਬਹੁਤ ਜ਼ੋਰ ਨਾਲ। ਤਾਂ ਜਦ ਪਟਾਕਾ ਵੱਜਿਆ, ਦੇਖਿਆ ਕਿ ਵਾਈਟ ਗੱਡੀ ਜਿਹੜੀ ਨੂਰਮਹਿਲ ਤੋਂ ਫਿਲੌਰ ਨੂੰ ਜਾ ਰਹੀ ਸੀ, ਜਿਹੜਾ ਆਟੋ ਆ ਫਿਲੌਰ ਤੋਂ ਬਿਲਗੇ ਨੂੰ ਆ ਰਿਹਾ ਸੀ, ਇੱਥੇ ਨੂੰ ਆ ਕੇ ਕੋਲਾਈਡ ਹੋਏ ਦੋਨੋਂ ਕਰਕੇ ਉਹਦਾ ਆਟੋ ਨੂੰ ਇੰਨੀ ਜ਼ੋਰ ਸੱਟ ਵੱਜੀ ਕਿ ਆਟੋ ਦਾ ਮੂੰਹ ਘੁੰਮ ਕੇ ਫਿਰ ਵਾਪਸ ਫਿਲੌਰ ਨੂੰ ਹੋ ਗਿਆ।
ਤੇ ਆ ਜਿਹੜੀਆਂ ਸਵਾਰੀਆਂ ਦੇ ਸੱਟ ਲੱਗੀ ਹੈਗੀ, ਇਹ ਆਟੋ ਵਿੱਚ
ਸਵਾਰੀਆਂ ਮੋਸਟਲੀ ਸਵਾਰੀਆਂ ਇਹ ਬਿਲਗੇ ਦੀਆਂ ਹੀ ਆ।
ਇਹ ਤੁਸੀਂ
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਇਹਨਾਂ ਦੇ ਵਿੱਚ?
ਹਾਂਜੀ, ਨਹੀਂ, ਜਾਨੀ ਨੁਕਸਾਨ ਹਾਲੇ ਕੁਝ ਹੋਇਆ ਨਹੀਂ, ਪਰ ਫੱਟੜ ਹੋਏ ਬੰਦੇ ਜ਼ਿਆਦਾ।
ਲੱਤਾਂ ਜ਼ਿਆਦਾ?
ਹਾਂ, ਲੱਤਾਂ ਦਾ ਬਾਹਾਂ ਟੁੱਟ ਗਈਆਂ।
ਗਲਤੀ ਕਿਹਦੀ ਦੇਖਦੇ ਆ ਜੀ ਇਹਦੇ ਵਿੱਚ?
ਤਾਂ ਗਲਤੀ ਦਾ ਦੇਖੋ ਜੀ, ਚਿੱਟੀ ਗੱਡੀ ਵਾਲੇ ਦੀ ਗਲਤੀ ਆ ਪੂਰੀ ਸਰਾਸਰ ਗਲਤੀ।
ਗਲਤੀ ਕਿਹਦੀ ਹੈ ਜੀ?
ਉਹ ਪਹਿਲਾਂ ਵੀ ਪਿੱਛੋਂ ਜਿਹੜੀ ਆ ਰਹੇ ਸੀ, ਦੋ ਬੰਦੇ ਪਿੱਛੋਂ ਆ ਰਹੇ ਸੀ, ਉਹਨਾਂ ਨੇ ਵੀ ਦੱਸਿਆ ਵਾ ਕਿ ਉਹ ਵੀ ਦੋ ਤਿੰਨ ਗੱਡੀਆਂ ਨੂੰ ਕੱਟ ਮਾਰ ਕੇ ਆਇਆ ਵਾ।
ਸਾਡੇ ਕੋਲ ਇੱਥੇ ਤਿੰਨ ਪੇਸ਼ੈਂਟ ਆਏ ਨੇ ਐਂਬੂਲੈਂਸ 'ਚ ਤੇ ਦੱਸਿਆ ਜਾ ਰਿਹਾ ਕਿ ਰੋਡ ਸਾਈਡ ਐਕਸੀਡੈਂਟ ਹੋਇਆ ਹੈ ਮੁਆਈ ਲਾਗੇ, ਤੇ ਇਹਦੇ ਤੇ ਇੱਕ ਮੇਲ ਪੇਸ਼ੈਂਟ ਹੈਗਾ ਅਬਾਊਟ 43 ਈਅਰ ਓਲਡ ਫੀਮੇਲ ਹੈਗਾ, ਇੱਕ ਫੀਮੇਲ ਹੈਗੀ ਹੈ 40 ਈਅਰ ਓਲਡ, ਇੱਕ ਓਲਡ ਪੇਸ਼ੈਂਟ ਹੈਗਾ 84 ਈਅਰ ਓਲਡ ਮੇਲ ਹੈ। ਤੇ ਜੋ ਦੋ ਪੇਸ਼ੈਂਟ ਹੈਗੇ ਨੇ ਮੇਲ ਐਂਡ ਫੀਮੇਲ, ਉਹਨਾਂ ਨੂੰ ਥੋੜੀ ਸੱਟਾਂ ਜ਼ਿਆਦਾ ਲੱਗੀਆਂ ਨੇ, ਫ੍ਰੈਕਚਰ ਹੋਇਆ ਲੈਗਸ 'ਚ ਦੋਨਾਂ ਦੇ, ਬਲੀਡਿੰਗ ਵੀ ਵਾਹਵਾ ਹੋਈ ਪਈ ਹੈ। ਤੇ ਜੋ ਓਲਡ ਪੇਸ਼ੈਂਟ ਹੈਗੇ ਉੱਦਾਂ ਫ੍ਰੈਕਚਰ ਹਜੇ ਤੱਕ ਨਹੀਂ ਲੱਗ ਰਿਹਾ ਕੁਛ, ਪਰ ਦਿੱਕਤ ਲੱਗ ਰਹੀ ਹੈ। ਤੇ ਆਪਾਂ ਆਪਣੇ ਵੱਲੋਂ ਜਿੰਨੀ ਟਰੀਟਮੈਂਟ ਹੋ ਸਕਦੀ ਹੈ ਆਪਾਂ ਇੱਕ ਵਾਰੀ ਪ੍ਰੋਵਾਈਡ ਕੀਤੀ ਹੈ, ਫਸਟ ਏਡ ਵੀ ਦੇਤੀ ਹੈਗੀ ਹੈ, ਡਰੈਸਿੰਗਸ ਕਰ ਦਿੱਤੀ ਹੈ, ਸਪਲਿੰਟਿੰਗ ਕਰ ਦਿੱਤੀ ਗਈ ਹੈ। ਅੱਗੇ ਜੋ ਫਰਦਰ ਉਹਨਾਂ ਦੀ ਮੈਨੇਜਮੈਂਟ ਵਾਸਤੇ ਆਪਾਂ ਹਾਇਰ ਸੈਂਟਰ ਸਿਵਲ ਹਸਪਤਾਲ ਜਲੰਧਰ ਰੈਫਰ ਕਰਨ ਲੱਗੇ ਆ ਇਹਨਾਂ ਨੂੰ।
ਅਸੀਂ ਗਸ਼ਤ ਕਰਨ ਡਏ ਸੀ ਜਦੋਂ ਅਸੀਂ ਆਏ ਤਾਂ ਯਕਦਮ ਐਕਸੀਡੈਂਟ ਹੋਇਆ। ਮੌਕੇ ਤੇ ਸਾਡੀ ਟੀਮ ਆਪਣੀ ਇੱਥੇ ਆ ਕੇ ਤਾਂ ਜਿਹੜੇ ਮਤਲਬ ਸੱਟਾਂ ਲੱਗੀਆਂ ਸੀ ਉਹਨਾਂ ਨੂੰ ਗੱਡੀ ਮੰਗਾ ਕੇ ਤੇ ਹਸਪੀਟਲ ਭੇਜਿਆ ਉਹਨਾਂ ਨੂੰ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੇ ਲੱਤਾਂ ਸੱਟਾਂ ਵੱਜੀਆਂ ਕਾਫੀ ਹੋ ਗਈ ਜੀ।
ਸਰ, ਜੋ ਗੱਡੀ ਵਾਲਾ ਦੱਸਿਆ ਰਿਹਾ ਪੁਲਿਸ ਮੁਲਾਜ਼ਮ ਹੈ?
ਨਹੀਂ, ਪਤਾ ਨਹੀਂ ਇਹਦਾ, ਵੈਰੀਫਾਈ ਕਰ ਲਾਂਗੇ।
ਉਹ ਗੱਡੀ ਵਿੱਚ ਦਾਰੂ ਵੀ ਮਿਲੀ ਹੈ।
ਉਹ ਦੇਖ ਲੈਣੀ, ਉਹ ਦੇਖ ਲੈਣੀ ਕੀ ਹੋਊਗਾ ਤਾਂ ਆਪੇ ਹੀ ਭੁਗਤੂਗਾ ਆਪੇ ਉਹ।
ਸਰ, ਵੈਸੇ ਕਸੂਰ ਕਿਹਦਾ ਦੇਖਦੇ ਆ ਜੀ?
ਦੇਖੋ, ਇਹ ਤਾਂ ਗਸ਼ਤ ਕਰਦੇ ਸੀ ਤਾਂ ਮੌਕੇ ਤੇ ਆਏ ਆ।
ਅੱਛਾ ਜੀ।
ਆ ਕੇ ਦੇਖਿਆ ਲੋਕ ਇਕੱਠੇ ਹੋਏ ਸੀ, ਅਸੀਂ ਗੱਡੀ ਮੰਗਾ ਕੇ ਤੇ ਪਹਿਲਾਂ ਉਹੀ ਦੇਖੇ, ਉਹਨੂੰ ਆਪਣੀ ਜਗ੍ਹਾ ਪਹੁੰਚਾਈਏ। ਹਾਂ, ਹੁਣ ਬਾਕੀ ਵੈਰੀਫਾਈ ਹੋਊ ਦੇਖੋ।
ਪਰ ਲੋਕਾਂ ਦਾ ਕਹਿਣਾ ਹੈ ਕਿ ਉਹ ਗੱਡੀ ਵਾਲਾ ਓਵਰਟੇਕ ਕਰ ਰਿਹਾ ਸੀਗਾ ਤੇ ਸਾਈਡ ਮਾਰ ਕੇ ਇੱਕ ਸਾਈਡ ਤੇ।
ਦੇਖੋ, ਸਾਨੂੰ ਇਹਦੇ ਬਾਰੇ ਪਤਾ ਨਹੀਂ, ਅਫਸਰ ਵੈਰੀਫਾਈ ਕਰਨਗੇ, ਜਿਹੜਾ ਕਸੂਰ ਹੈ ਆਪਣੀ ਸਜ਼ਾ ਹੱਕਦਾਰ ਹੋਊਗਾ।
ਜਿਹਦੇ
ਸਰ, ਅਸੀਂ ਵੀਡੀਓ ਬਣਾਈ ਹੈ, ਗੱਡੀ ਦੇ ਵਿੱਚ ਸ਼ਰਾਬ ਦੀ ਬੋਤਲ ਵੀ ਪਾਈ ਗਈ ਹੈ।
ਹੋ ਸਕਦਾ ਹੋਊਗੀ, ਇਹ ਦੇਖਿਆ ਨਹੀਂ।
ਅਸੀਂ ਦੇਖੀ ਹੈ ਜੀ।
ਤੂੰ ਦੇਖ, ਅਸੀਂ ਨਹੀਂ ਦੇਖਿਆ ਤਾਂ ਚੱਕ ਕੇ ਮਤਲਬ ਪਹਿਲਾਂ ਉਹਨਾਂ ਨੇ ਦੇਖਿਆ ਮਰੀਜ਼ਾਂ ਨੂੰ, ਇਹ ਬਾਅਦ ਦੇਖਾਂਗੇ।
ਠੀਕ ਹੈ।